ਸ਼ਹਾਦਤਾਂ ਹੋਈਆਂ ਜਾਂ ਕਿੰਨਾ ਸੰਘਰਸ਼ ਲੜਿਆ, ਸਿਰਫ ਇਸ ਲਈ ਕਿ ਪੰਜਾਬੀਆਂ ਦਾ ਬੋਲਬਾਲਾ ਹੋਵੇ। ਮੈਂ ਪਹਿਲਾਂ ਉਸ ਸੈਂਸਿਟਿਵ ਇਸ਼ੂ ਤੇ ਆ ਜਾਂ ਜਿਹਦੀ ਸ਼ੁਰੂਆਤ ਆ ਪਰਿਵਾਰ ਬੈਠਾ ਸਾਰਾ, ਜਿਨ੍ਹਾਂ ਦੇ ਕਰਕੇ ਕੁੰਬੜਾ ਦੇ ਵਿੱਚ ਕੋਣੀ ਆ ਜਾਣਗੇ, ਕੁੰਬੜਾਂ ਦੇ ਵਿੱਚ ਦੋ ਨੌਜਵਾਨਾਂ ਦੇ ਕਤਲ ਹੋਏ ਸੀ। ਉਹ ਕਤਲ ਕੁਝ ਪ੍ਰਵਾਸੀ ਕਰ ਗਏ ਸੀ ਔਰ ਉਹਦੇ ਤੋਂ ਬਾਅਦ ਇਹ ਸਾਰਾ ਮਸਲਾ ਭਖਿਆ। ਇਹਨਾਂ ਦੇ ਬੱਚੇ ਸੀਗੇ ਜਿਨ੍ਹਾਂ ਦਾ ਉਦੋਂ ਨਿਰਦਰਤਾ ਨਾਲ ਕਤਲ ਕੀਤਾ ਗਿਆ। ਉਦੋਂ ਹੀ ਉੱਥੇ ਖੜ ਕੇ ਕੁਝ ਵਾਅਦੇ ਕੀਤੇ ਗਏ ਸੀਗੇ, ਪ੍ਰਸ਼ਾਸਨ ਨੇ ਕੀਤੇ ਸੀ ਉੱਥੇ ਵਾਅਦੇ। ਔਰ ਆ ਇਹਨਾਂ ਨੇ ਦੱਸਿਆ, ਇਹਨਾਂ ਦਾ ਬੇਟਾ ਸੀ, ਆਂਦੇ ਅਸੀਂ ਜਾ ਕੇ ਜਦੋਂ ਸਾਥੋਂ ਸ਼ਨਾਖਤ ਕਰਾਈ ਉਹਨਾਂ ਦੀ, ਅਸੀਂ ਜਾ ਕੇ ਉਹਨਾਂ ਦੀਆਂ ਚਪੇੜਾਂ ਵੀ ਮਾਰੀਆਂ, ਪਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਯਾਰ ਬੱਚਿਆਂ ਦੀ ਲੜਾਈ ਹੈ, ਐਡੀਆਂ ਐਡੀਆਂ ਕਿਰਚਾਂ ਲਈ ਫਿਰਦੇ ਹੋ, ਇਹ ਕਿਉਂ ਲੈ ਕੇ ਆਏ, ਐਡਾ ਗੁੱਸਾ? ਆਂਦੇ ਨਹੀਂ ਜੀ, ਅਸੀਂ ਲੈ ਕੇ ਨਹੀਂ ਆਏ, ਇਹ ਕਿਰਚ ਤਾਂ ਸਾਡੇ ਜਾਂ ਪਿੱਛੇ ਪਾਈ ਹੁੰਦੀ ਹੈ ਜਾਂ ਬਾਂਹ 'ਚ ਪਾਈ ਹੁੰਦੀ ਹੈ ਆਮ। ਇਹ ਪੰਜਾਬ ਦਾ ਕਲਚਰ ਨਹੀਂ ਸੀਗਾ। ਔਰ ਅੱਜ ਅਸੀਂ ਜੋ ਬੈਠੇ ਵੀ ਆ ਕਿ ਪੰਜਾਬ ਦੇ ਓਰੀਜਨਲ ਕਲਚਰ ਨੂੰ ਕਿਵੇਂ ਬਚਾ ਸਕਦੇ ਆ, ਉਹਦੀ ਗੱਲ ਕਰਨੀ ਹੈ। ਤੁਸੀਂ ਆਜੋ, ਬਹਿ ਜਾਓ ਇੱਥੇ ਪਲੀਜ਼, ਤੁਹਾਨੂੰ ਬਾਅਦ ਚ ਫਿਰ ਮੀਡੀਆ ਨੂੰ ਕਰਾਂਗੇ, ਖੜੇ ਕਿਉਂ ਰਹਿਣਾ ਇੰਨਾ ਚਿਰ, ਆਜੋ ਇੱਧਰ। ਹੁਣ ਅਸੀਂ ਇਹਨੂੰ ਬਹੁਤ ਹੀ ਜ਼ਿੰਮੇਵਾਰੀ ਨਾਲ, ਕਿਉਂਕਿ ਬਹੁਤ ਹੀ ਸੈਂਸਿਟਿਵ ਇਸ਼ੂ ਹੈ, ਬਹੁਤ ਹੀ ਜ਼ਿੰਮੇਵਾਰੀ ਨਾਲ ਔਰ ਸਾਰੇ ਪੂਰੇ ਦੇਸ਼ ਦੇ ਜਿੰਨੇ ਵੀ ਪ੍ਰਵਾਸੀ ਨੇ ਉਹਨਾਂ ਨੂੰ ਲੈ ਕੇ ਇਹ ਗੱਲ ਕਰ ਰਹੇ ਹਾਂ। ਔਰ ਪ੍ਰਵਾਸੀ ਦਾ ਮਤਲਬ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਇਹ ਕੋਈ ਯੂਪੀ ਬਿਹਾਰ ਦੀ ਗੱਲ ਹੀ ਨਹੀਂ ਗੀ, ਇਹਦੇ ਵਿੱਚ ਨੇਪਾਲ ਵੀ ਆਉਂਦਾ ਔਰ ਬਾਕੀ ਦੇਸ਼ ਪ੍ਰਦੇਸ਼ ਦੇ ਸੂਬੇ ਵੀ ਆਉਂਦੇ ਨੇ ਤੇ ਨਾਲ ਨਾਲ ਰੋਹਿੰਗੀਆ ਵੀ ਆਉਂਦੇ ਨੇ, ਬੰਗਲਾਦੇਸ਼ੀ ਵੀ ਆਉਂਦੇ ਨੇ ਤੇ ਗੁੱਜਰ ਵੀ ਆਉਂਦੇ ਨੇ। ਇਹਦਾ ਮਤਲਬ ਪ੍ਰਵਾਸੀ ਕਹਿ ਰਹੇ ਹਾਂ ਅਸੀਂ। ਔਰ ਓਰੀਜਨਲ ਕਰੈਕਟਰ ਦੀ ਜੋ ਅਸੀਂ ਗੱਲ ਕਰ ਰਹੇ ਹਾਂ, ਪੰਜਾਬੀ ਸੂਬਾ ਲਿਆ ਗਿਆ ਸੀ, ਕਿੰਨੀਆਂ ਸ਼ਹਾਦਤਾਂ ਹੋਈਆਂ ਜਾਂ ਕਿੰਨਾ ਸੰਘਰਸ਼ ਲੜਿਆ, ਸਿਰਫ ਇਸ ਲਈ ਕਿ ਪੰਜਾਬੀਆਂ ਦਾ ਬੋਲਬਾਲਾ ਹੋਵੇ। ਮੈਂ ਫੇਰ ਕਹਿ ਦਿਆਂ, ਪੰਜਾਬੀ ਸਿਰਫ ਸਿੱਖ ਨਹੀਂ ਕਹਿ ਰਿਹਾ ਮੈਂ, ਹਿੰਦੂਜ਼ ਵੀ ਨੇ, ਮੁਸਲਿਮ ਵੀ ਨੇ, ਈਸਾਈ ਵੀ ਨੇ, ਪੰਜਾਬੀ। ਸੋ ਪੰਜਾਬੀਆਂ ਦਾ ਬੋਲਬਾਲਾ ਰਵੇ, ਪੰਜਾਬੀਆਂ ਦੀ ਡੈਮੋਗ੍ਰਾਫੀ ਚੇਂਜ ਨਾ ਕੀਤੀ ਜਾਵੇ, ਇਹਦੇ ਲਈ ਅਸੀਂ ਗੱਲ ਕਰ ਰਹੇ ਹਾਂ। ਤੇ ਜੇ ਡੈਮੋਗ੍ਰਾਫੀ ਬਹੁਤ ਨੈਚੁਰਲ ਫਨੋਮਨਾ ਹੈ ਤਾਂ ਫਿਰ ਅਸੀਂ ਪੰਜਾਬੀ ਸੂਬਾ ਕਿਉਂ ਲਿਆ ਸੀ ਭਾਈ?
It mean that ਕਿ ਪੰਜਾਬੀਆਂ ਦਾ ਰਹੂਗਾ, ਜਿਵੇਂ ਕਿ ਤਾਮਿਲਨਾਡੂ ਚ ਤਾਮਿਲਨਾਡੂ ਵਾਲੇ ਬਹੁਮਤ ਚ ਨੇ। ਇਹ ਨਹੀਂ ਕਿ ਦੂਜੇ ਬੰਦੇ ਜਾ ਨਹੀਂ ਸਕਦੇ, ਬਟ ਕੋਈ ਰੂਲ ਐਂਡ ਰੈਗੂਲੇਸ਼ਨ ਤਾਂ ਹੈਗੇ ਨੇ ਨਾ। ਸਾਡੇ ਤੇ ਬੜੇ ਇਲਜ਼ਾਮ ਲੱਗਦੇ ਨੇ ਜੀ ਬਾਹਰ ਗਏ ਨੇ ਬੰਦੇ। ਬਾਹਰ ਵਾਲੇ ਬੰਦੇ ਕਿਵੇਂ ਜਾਂਦੇ ਨੇ, ਕਿਵੇਂ ਵੀਜ਼ੇ ਮਿਲਦੇ ਨੇ, ਜਿੰਨੇ ਚਾਹੀਦੇ ਮੁਲਾਏ, ਕਿੰਨੀ ਐਜੂਕੇਸ਼ਨ ਆ, ਬਾਕੀ ਮੋੜ ਤੇ ਉਹਨਾਂ ਦਾ ਰਕਬਾ ਕਿੱਡਾ ਹੈ, ਉਹਨਾਂ ਦੀਆਂ ਜ਼ਮੀਨਾਂ ਕਿੰਨੀਆਂ ਨੇ, ਪੋਪੂਲੇਸ਼ਨ ਕਿੰਨੀ ਹੈ ਤੇ ਸਾਡੇ ਪੰਜਾਬ ਦੀ ਕਿੰਨੀ ਹੈ, ਆਪੇ ਨਜ਼ਰ ਕਰ ਲਓ। ਸੋ ਜੋ ਕੰਮ ਗਵਰਨਮੈਂਟ ਨੂੰ ਕਰਨਾ ਚਾਹੀਦਾ ਸੀ ਉਹਨਾਂ ਨੇ ਨਹੀਂ ਕੀਤਾ। ਅਸੀਂ ਆਪਦੇ ਵੱਲੋਂ ਕੁਝ ਚੀਜ਼ਾਂ ਪ੍ਰਪੋਜ਼ ਕਰ ਰਹੇ ਹਾਂ, ਕੁਝ ਕ੍ਰੀਏਟਿਵ ਇਨੀਸ਼ੀਏਟਿਵ ਲੈ ਕੇ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੁਝ ਐਕਟ ਹੈਗੇ ਨੇ ਜਿਨ੍ਹਾਂ 'ਚ ਅਮੈਂਡਮੈਂਟ ਕਰਨ ਦੀ ਲੋੜ ਹੈ ਤੇ ਕੁਝ ਨਵੇਂ ਐਕਟ ਬਣਾਏ ਜਾ ਸਕਦੇ ਨੇ। ਔਰ ਅਸੀਂ ਸਿਰਫ ਉਹਨਾਂ ਐਕਟਾਂ ਦੀ ਗੱਲ ਕਰ ਰਹੇ ਹਾਂ ਜੋ ਸਟੇਟ ਗਵਰਨਮੈਂਟ ਦੇ ਡੋਮੇਨ 'ਚ ਹੈ। ਸਟੇਟ ਗਵਰਨਮੈਂਟ ਮੀਨ ਪੰਜਾਬ ਸਰਕਾਰ ਦੇ ਡੋਮੇਨ 'ਚ ਹੈ। ਅਸੀਂ ਕੋਈ ਇਹੋ ਜਿਹੀ ਗੱਲ ਨਹੀਂ ਕਰ ਰਹੇ ਜਿਹੜੀ ਸੈਂਟਰ ਨਾਲ ਰਿਲੇਟਡ ਹੋਵੇ। ਸੈਂਟਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਪੰਜਾਬ ਗਵਰਨਮੈਂਟ ਫੈਡਰਲਿਜ਼ਮ ਦੇ ਲੈਵਲ ਤੇ ਲੜ ਸਕਦੀ ਹੈ, ਲਾਮਬੰਦੀ ਕਰਨੀ ਚਾਹੀਦੀ ਹੈ ਬਾਕੀ ਸਟੇਟਾਂ ਨੂੰ ਲੈ ਕੇ। ਲੇਕਿਨ ਉਹ ਵਿਸ਼ਾ ਅਸੀਂ ਪਾਸੇ ਰੱਖ ਰਹੇ ਹਾਂ, ਉਹਨੂੰ ਕਿਤੇ ਬਾਅਦ ਚ ਡਿਸਕਸ ਕਰਾਂਗੇ। ਫਿਲਹਾਲ ਜੋ ਹਿਮਾਚਲ ਚ ਕਾਨੂੰਨ ਹੈ, ਜੋ ਆਪਣਾ ਰਾਜਸਥਾਨ ਚ ਕਾਨੂੰਨ ਹੈ, ਜੋ ਈਸਟਰਨ ਸਟੇਟ ਚ ਕਾਨੂੰਨ ਹੈ, ਜੋ ਉੱਤਰਾਖੰਡ ਚ ਕਾਨੂੰਨ ਹੈ, ਜੋ ਕੇਰਲਾ ਚ ਹੈ, ਜੋ ਤਾਮਿਲਨਾਡੂ ਚ ਹੈ, ਅਸੀਂ ਉਹਨਾਂ ਦੇ ਹਵਾਲੇ ਦੇ ਕੇ ਇੱਕ ਆਪਦੇ ਵੱਲੋਂ ਕੀ ਐਕਟ ਹੋ ਸਕਦਾ ਹੈ ਜਾਂ ਅਮੈਂਡਮੈਂਟ ਹੋ ਸਕਦੀ ਹੈ, ਉਹਦਾ ਵੇਰਵਾ ਤੁਹਾਨੂੰ ਦੇ ਰਹੇ ਹਾਂ। ਮੋਟਾ ਮੋਟਾ ਡਿਟੇਲ ਚਾਹੀਦੀ ਹੋਊਗੀ, ਸਿੱਧੂ ਸਾਹਿਬ ਨੇ ਬੈਠ ਕੇ ਲੀਗਲ ਪੁਆਇੰਟ ਆਫ View ਤੋਂ ਸਾਰੀ ਡਿਟੇਲ ਵੀ ਲਈ ਹੋਈ ਆ, ਅਸੀਂ ਤੁਹਾਨੂੰ ਉਹ ਦੇ ਵੀ ਦੇਵਾਂਗੇ। ਬਟ ਮੈਂ ਕੁਝ ਮੋਟੀਆਂ ਗੱਲਾਂ ਕਰ ਦਿੰਦਾ। ਪਹਿਲੀ ਗੱਲ, ਅਸੀਂ ਇਹ ਸਾਰਾ ਜਿਹੜਾ ਮੁੱਦਾ ਕਹਿ ਰਹੇ ਹਾਂ, ਇਹ ਡੋਮਿਸਾਈਲ ਦੇ ਆਧਾਰਿਤ ਹੋਣਾ ਚਾਹੀਦਾ। ਡੋਮਿਸਾਈਲ ਮੀਨ ਇੱਥੋਂ ਦੇ ਮੂਲ ਨਿਵਾਸੀ। ਮੂਲ ਨਿਵਾਸੀ ਕਿਵੇਂ ਮੰਨੇ ਜਾਣਗੇ? ਪਹਿਲਾਂ ਕੀ ਹੈ? ਪਹਿਲਾਂ ਸਿਰਫ 5 ਸਾਲ ਦਾ ਮੰਨਿਆ ਗਿਆ। ਅਸੀਂ ਪ੍ਰਪੋਜ਼ ਕਰ ਰਹੇ ਹਾਂ ਕਿ ਉਹ 15 ਸਾਲ ਦਾ ਹੋਣਾ ਚਾਹੀਦਾ। ਕਿਉਂ? ਕਿਉਂਕਿ ਆਲਰੇਡੀ ਰਾਜਸਥਾਨ ਦੇ ਵਿੱਚ ਇਹ 10 ਸਾਲ ਦਾ ਹੈ ਔਰ ਕਰਨਾਟਕਾ ਨੇ ਜੋ ਪ੍ਰਪੋਜ਼ ਕੀਤਾ ਆਪਦਾ, ਕਰਨਾਟਕਾ ਨੇ ਨਾ ਸਿੱਧੂ ਸਾਹਿਬ, ਉਹ 15 ਸਾਲ ਦਾ ਪ੍ਰਪੋਜ਼ ਕੀਤਾ। ਤਾਂ ਅਸੀਂ ਉਹਨੂੰ ਵਧਾ ਨਹੀਂ ਰਹੇ, 20 ਜਾਂ 25 ਸਾਲ ਨਹੀਂ ਕਰ ਰਹੇ, ਅਸੀਂ 15 ਸਾਲ ਹੀ ਕਹਿ ਰਹੇ ਹਾਂ। ਹੁਣ ਆ ਜਾਂਦਾ ਕਿ ਡੋਮਿਸਾਈਲ ਕਿਹਨੂੰ ਮੰਨਿਆ ਜਾਊਗਾ? 15, ਰਾਜਸਥਾਨ ਦਾ 10 ਸਾਲ ਦਾ ਹੈ।
ਉਹਨਾਂ ਦੀ ਕੈਬਨਿਟ ਨੇ ਅਪਰੂਵ ਕਰਕੇ ਅੱਗੇ ਦਿੱਤਾ ਹੈ ਬਿੱਲ ਅਸੈਂਬਲੀ ਲਈ। ਰਾਜਸਥਾਨ 'ਚ 60 ਤੋਂ ਰੂਲ ਹੈ। ਅਸੀਂ ਇਹ ਕਹਿ ਰਹੇ ਹਾਂ, ਜਿਵੇਂ ਕਿ ਸਾਡੇ ਇੱਥੇ ਪੰਜਾਬ 'ਚ ਬਹੁਤ ਹੀ, ਤੁਸੀਂ ਕਹਿ ਲਓ, ਬਹੁਤ ਹੀ ਰਿਲੈਕਸ ਡੋਮਿਸਾਈਲ ਦੀਆਂ ਜਿਹੜੀਆਂ ਹੈਗੀਆਂ ਨੇ ਸ਼ਰਤਾਂ ਨੇ। ਅਸੀਂ ਉਹ 'ਚ ਇੱਕੋ ਗੱਲ ਕਹਿ ਰਹੇ ਹਾਂ ਕਿ ਇੱਥੇ ਉਸ ਬੰਦੇ ਦੋ ਡੋਮਿਸਾਈਲ ਵੀ ਦੋ ਤਰ੍ਹਾਂ ਨਾਲ ਹੈ, ਇੱਕ ਬਾਈ ਬਰਥ, ਇੱਕ by choice. By birth mean ਜੋ ਇੱਥੋਂ ਦੇ ਓਰੀਜਨਲ ਬਾਸ਼ਿੰਦੇ ਨੇ, ਜਿਨ੍ਹਾਂ ਦੇ ਬਾਪ ਦਾਦਾ ਇੱਥੋਂ ਦੇ ਰਹਿਣ ਵਾਲੇ ਨੇ ਜਾਂ ਜਿਨ੍ਹਾਂ ਦਾ ਬਰਥ ਇੱਥੇ ਹੋਇਆ, ਜੱਦੀ ਪੁਸ਼ਤੀ। ਹੁਣ ਬਾਈ ਚੁਆਇਸ ਵਾਲੀ ਗੱਲ ਤੇ ਆ ਗਈ ਹੈ ਅਗਰ ਆਪਾਂ, ਤਾਂ ਉਹਦੇ ਲਈ 15 ਸਾਲ ਜ਼ਰੂਰੀ ਹੈ ਕਿ ਉਹ ਇੱਥੇ ਰਹਿਣ, ਇੱਥੇ ਰਹਿਣ। ਜੇ ਉਹ ਬੱਚਾ ਹੈ ਤਾਂ ਉਹ ਪੰਜਾਬੀ ਦੇ ਵਿੱਚ ਉਹਨੇ ਪੜ੍ਹੀ ਹੋਵੇ, ਉਹਦਾ ਸਕੂਲ ਸਰਟੀਫਿਕੇਟ ਹੋਵੇ। ਜੇ ਉਹ ਬੰਦਾ ਕਿਰਾਏ ਤੇ ਹੈ ਤਾਂ ਕਿਰਾਏਦਾਰ ਜਿਹੜਾ ਕੰਟਰੈਕਟ ਹੁੰਦਾ ਉਹ ਰਜਿਸਟਰਡ ਹੋਵੇ। ਰਜਿਸਟਰਡ ਕੰਟਰੈਕਟ ਨੂੰ ਹੀ ਇੱਥੋਂ ਉਹਦਾ ਦਾ ਰਹਿਣਾ ਮੰਨਿਆ ਜਾਊਗਾ ਔਰ ਉਹਦੀ ਇਨਮੂਵੇਬਲ ਪ੍ਰਾਪਰਟੀ ਰੈਜ਼ੀਡੈਂਸ ਦੀ ਹੋਵੇ ਜਾਂ ਕਮਰਸ਼ੀਅਲ ਹੋਵੇ, ਉਹ ਪ੍ਰਾਪਰਟੀ ਅਗਰ ਹੋਊਗੀ ਜਾਂ ਉਹਦਾ ਰਜਿਸਟਰਡ ਕਿਰਾਏਦਾਰ ਹੋਊਗਾ, ਉਹਦਾ ਪਾਸਪੋਰਟ, ਉਹਦੇ ਬਾਕੀ ਡਾਕੂਮੈਂਟਸ ਜੇ ਉਹ ਸਾਰੇ ਸਪੋਰਟ ਕਰਨਗੇ, ਸਾਰੇ ਜੋ ਅਸੀਂ ਲਿਖਤੇ ਨੇ ਕਿਹੜੇ ਕਿਹੜੇ ਹੋ ਸਕਦੇ ਨੇ, ਜੇ ਉਹ ਹੋਣਗੀਆਂ ਚੀਜ਼ਾਂ ਤਾਂ ਉਹਨੂੰ ਇੱਥੋਂ ਦਾ ਡੋਮਿਸਾਈਲ ਮੰਨਿਆ ਜਾਊਗਾ, ਉਹ ਵੀ 15 ਸਾਲ ਤੱਕ। ਇਹਦਾ ਮਤਲਬ ਇਹ ਵੀ ਨਹੀਂ ਕਿ ਮਾਂ-ਬਾਪ ਇੱਥੇ ਰਹਿਣ, ਬੱਚੇ ਉੱਥੇ ਰਹਿਣ ਤੇ ਉਹ ਵਾਪਸ ਆ ਕੇ ਇੱਥੋਂ ਦੇ ਡੋਮਿਸਾਈਲ ਨਾ, ਉਹਨਾਂ ਨੂੰ ਇੱਥੇ ਹੀ ਰਹਿਣਾ ਪਊਗਾ ਜੇ ਉਹ ਮਾਈਨਰ ਚਿਲਡਰਨ ਨੇ। ਬਾਕੀ ਇੰਡੀਵਿਜੂਅਲ ਜਿਹੜੇ ਮੈਚੁਰ ਨੇ ਉਹਨਾਂ ਦਾ ਆਪਦੀ ਲੀਗੈਲਿਟੀ ਹੋਊਗੀ, ਜਿਹੜੇ ਮਾਈਨਰ ਚਿਲਡਰਨ ਨੇ ਉਹਨਾਂ ਦੇ ਲੀਗਲ ਡਾਕੂਮੈਂਟਸ ਅਥਾਰਟੀ ਨੂੰ ਉਹ ਪ੍ਰੋਵਾਈਡ ਕਰਨਗੇ। ਡੋਮਿਸਾਈਲ ਦੇ ਵਿੱਚ ਇਹ ਸਭ ਤੋਂ ਅਹਿਮ ਗੱਲ ਹੈ। ਇਹਦੇ ਵਿੱਚ ਕੁਝ ਐਗਜ਼ੈਂਪਸ਼ਨਸ ਰੱਖੀਆਂ ਨੇ, ਜਿਵੇਂ ਸਾਡੇ ਕੁਝ ਓਵਰਸੀਜ਼ ਗਏ ਹੋਏ ਬੰਦੇ ਨੇ ਜਿਨ੍ਹਾਂ ਦੇ ਫੋਰਫਾਦਰਸ ਇੱਥੋਂ ਹੀ ਜ਼ਮੀਨਾਂ ਛੱਡ ਕੇ ਗਏ ਨੇ, ਜਾਇਦਾਦ ਛੱਡ ਕੇ ਗਏ ਨੇ, ਉਹ ਇਹਦੇ ਵਿੱਚ ਨਹੀਂ ਆਉਣਗੇ। ਜਿਹੜੇ ਸਾਡੇ ਬਾਕੀ ਸਟੇਟਾਂ 'ਚ ਗਏ ਨੇ, ਜੇ ਉਹਨਾਂ ਦੇ ਨਾਂ ਤੇ ਇੱਥੇ ਕੋਈ ਪ੍ਰਾਪਰਟੀ ਹੈ ਤਾਂ ਉਹ ਨੈਚੁਰਲ ਡੋਮਿਸਾਈਲ ਮੰਨੇ ਜਾਣਗੇ ਇੱਥੋਂ ਦੇ ਪਹਿਲਾਂ ਤੋਂ ਜਿਹੜੇ ਹੈਗੇ ਨੇ। ਬਟ ਜੇ ਉਹਨਾਂ ਦੀ ਪ੍ਰਾਪਰਟੀ ਕੋਈ ਨਹੀਂ, ਜਿਵੇਂ ਕਿ ਸਾਡੇ ਯੂਪੀ ਹੋਰ ਥਾਵਾਂ ਤੇ ਲੋਕਾਂ ਨੇ ਜਾ ਕੇ ਪ੍ਰਾਪਰਟੀਆਂ ਲੈ ਲਈਆਂ ਨੇ ਤੇ ਇੱਥੋਂ ਛੱਡ ਗਏ ਨੇ, ਜੇ ਉਹਨਾਂ ਦੇ ਦਾਦੇ ਦੇ ਨਾਂ ਤੇ ਹੈਗੀਆਂ ਸੀ, ਉਹ ਆ ਕੇ ਉਹਨੂੰ ਪ੍ਰੂਵ ਕਰ ਦੇਣ ਡਾਕੂਮੈਂਟਸ ਦੇ ਵਿੱਚ, ਫਿਰ ਉਹਨਾਂ ਨੂੰ ਵੀ ਮੰਨ ਲਿਆ ਜਾਊਗਾ। ਇਹਦੇ 'ਚ ਤੁਹਾਡੀ ਕੋਈ ਵੀ ਹੋਰ ਕੁਐਸਚਨ ਹੋਇਆ ਤਾਂ ਜਦੋਂ ਆਪਾਂ ਕੁਐਸਚਨ ਆਨਸਰ ਲਵਾਂਗੇ ਤਾਂ ਤੁਸੀਂ ਪੁੱਛ ਸਕਦੇ ਹੋ। ਅਗਲੀ ਗੱਲ, ਕਿਉਂਕਿ ਮੈਂ ਮੋਟੀ ਮੋਟੀ ਗੱਲ ਕਹਿ ਰਿਹਾ, ਡਿਟੇਲ ਸਿੱਧੂ ਸਾਹਿਬ ਕੋਲੇ ਹੈਗੀ ਆ। ਮੋਟੀ ਗੱਲ ਅਗਲੀ, ਜਿਹੜਾ ਇੱਕ ਹੋਰ ਮਸਲਾ ਸੀ ਉਦੋਂ ਆਧਾਰ ਕਾਰਡ ਵੋਟਰ ਕਾਰਡ ਵੈਰੀਫਿਕੇਸ਼ਨ, ਇਹ ਲਾਅ ਐਂਡ ਆਰਡਰ ਨਾਲ ਜੁੜੇ ਮਸਲੇ ਵੀ ਨੇ। ਇਹ ਬਹੁਤ ਅਹਿਮ ਮਸਲੇ ਨੇ ਜਿਹੜੇ ਤੋਂ ਇਹ ਗੱਲ ਭੜਕੀ, ਜਿਹਦੇ ਕਰਕੇ ਇਹਨਾਂ ਦੇ ਬੱਚਿਆਂ ਦਾ ਵੀ ਕਤਲ ਹੋਇਆ। ਇਹ ਗੱਲ ਜ਼ਰੂਰੀ ਕਿਉਂ ਹੈ? ਹੁੰਦਾ ਕੀ ਹੈ ਕਿ ਇੱਥੇ ਆ ਕੇ ਬਹੁਤ ਹੀ ਲੱਚਰ ਸਾਡੇ ਕਾਨੂੰਨ ਨੇ, ਜਿਹੜਾ ਮਰਜ਼ੀ ਆ ਕੇ ਆਧਾਰ ਕਾਰਡ ਐਡਰੈਸ ਚੇਂਜ ਕਰਾ ਲਓ, ਬਣਾ ਲਓ, ਵੋਟ ਵੀ ਬੜੀ ਆਸਾਨੀ ਨਾਲ ਬਣ ਜਾਂਦੀ, ਕੋਈ ਵੀ ਰੈਕਮੈਂਡ ਕਰੇ ਵੋਟ ਬਣਾ ਲਓ। ਇਹ ਜਿਹੜੀਆਂ ਗੱਲਾਂ ਨੇ ਇਹ ਬਹੁਤ ਹੀ ਖਤਰਨਾਕ ਨੇ, ਬਹੁਤ ਹੀ ਗਲਤ ਨੇ। ਅਸੀਂ ਉਦੋਂ ਇੱਕ ਮਹੀਨੇ ਦਾ ਟਾਈਮ ਮੰਗਿਆ ਸੀ ਸਾਤੋਂ ਪੰਜਾਬ ਦੇ ਪ੍ਰਸ਼ਾਸਨ ਨੇ ਕਿ ਸਾਨੂੰ ਦੇ ਦਿਓ, ਇਹ ਨੀਤੀਗਤ ਫੈਸਲਾ ਹੈ, ਇੱਕ ਮਹੀਨੇ 'ਚ ਜਾਂ ਤਾਂ ਪਬਲਿਕ ਨੋਟਿਸ ਰਾਹੀਂ ਜਾਂ ਮੀਡੀਆ ਰਾਹੀਂ ਸਾਰੇ ਪੰਜਾਬ ਨੂੰ ਦੱਸ ਦਿਆਂਗੇ ਸਰਕਾਰ ਨੇ ਕੀ ਫੈਸਲਾ ਲਿਆ। ਕੁਛ ਨਹੀਂ। ਜਿਹੜੀ ਉਦੋਂ ਰਿਪਰੈਜ਼ੈਂਟੇਟਿਵ ਆਈ ਸੀ ਲੇਡੀ, ਮੈਂ ਉਹਨੂੰ ਫੋਨ ਕੀਤੇ, ਮੈਸੇਜਸ ਕੀਤੇ, ਇਹਨਾਂ ਵਿਚਾਰਿਆਂ ਨੇ ਵੀ ਕੀਤੇ, ਕੋਈ ਜਵਾਬ ਨਹੀਂ, ਸਾਇਲੈਂਸ, ਚੁੱਪ। ਜੋ ਇਹਨਾਂ ਨੇ ਤਰੀਕਾ ਬਣਾਇਆ ਜਿਵੇਂ ਸਾਡੇ ਨਾਲ ਪਾਣੀ ਵੇਲੇ ਵੀ ਧੋਖਾ ਕਰ ਗਏ ਨੇ, ਇਹ ਗਵਰਨਮੈਂਟ ਹੈ ਸਾਡੀ। ਖੈਰ, ਉਹਨਾਂ ਨੇ ਜੋ ਕਰਨਾ ਕਰਨ, ਨਹੀਂ ਕਰਨਾ ਨਾ ਕਰਨ। ਅਸੀਂ ਜੋ ਪ੍ਰਪੋਜ਼ ਕਰ ਰਹੇ ਹਾਂ, ਅਸੀਂ ਪ੍ਰਪੋਜ਼ ਕਰ ਰਹੇ ਹਾਂ ਕਿ ਇੱਕ ਤਾਂ ਇਹਨਾਂ ਦਾ ਜਿਹੜਾ ਕੰਟਰੈਕਟ ਹੋਊਗਾ, ਜੇ ਆ ਕੇ, ਕਿਉਂਕਿ ਡੈਫੀਨਿਟਲੀ ਇਹ ਬਾਹਰੋਂ ਆਏ ਨੇ ਤਾਂ ਇਹ ਰੈਂਟ ਤੇ ਰਹਿਣਗੇ, ਉਹ ਰਜਿਸਟਰਡ ਹੋਣਾ ਚਾਹੀਦਾ। ਔਰ ਉਹ ਜਦੋਂ ਰਜਿਸਟਰਡ ਹੋਣ ਜਾਊਗਾ, ਉਹਦੇ ਵਿੱਚ ਜਿਹੜਾ ਲੈਂਡਲੋਰਡ ਹੈ ਉਹ ਡਿਕਲੇਅਰ ਕਰੂਗਾ ਕਿ ਉਹਦੇ ਘਰ 'ਚ ਇੰਨੇ ਕਮਰੇ ਨੇ ਔਰ ਇੱਕ ਕਮਰੇ 'ਚ ਮਿਨੀਮਮ ਔਰ ਮੈਕਸਿਮਮ, ਮਿਨੀਮਮ ਤਾਂ ਚਲੋ ਇੱਕ ਵੀ ਹੋ ਸਕਦਾ, ਮੈਕਸਿਮਮ ਦੋ ਬੰਦੇ ਰਹਿ ਸਕਦੇ ਨੇ। ਕਿਉਂਕਿ ਜੇ ਤੁਸੀਂ ਬਾਹਰੋਂ ਉਹਨਾਂ ਨੂੰ ਸੱਦਿਆ ਤਾਂ ਉਹਨਾਂ ਨੂੰ ਬੰਦਿਆਂ ਵਾਂਗੂ ਤਾਂ ਰੱਖੋ, ਉਹਨਾਂ ਨੂੰ ਬੰਧੂਆ ਮਜ਼ਦੂਰ ਤਾਂ ਨਾ ਬਣਾਓ। ਉਹਨਾਂ ਦੇ ਦੋ ਬੰਦੇ ਹੀ ਇੱਕ ਕਮਰੇ 'ਚ ਰਹਿ ਸਕਦੇ ਨੇ। ਤੇ ਜੇ ਇੱਕ ਫੈਮਿਲੀ ਹੈ ਜਿਹਦੇ 'ਚ ਚਿਲਡਰਨ ਨੂੰ ਸਿਰਫ ਮਾਈਨਰ ਚਿਲਡਰਨ ਨੂੰ ਮੰਨਿਆ ਜਾਊਗਾ, ਜਾਂ ਉਹ ਇੱਕ ਕਮਰੇ 'ਚ ਰਹਿ ਸਕਦੇ ਨੇ ਔਰ ਇੱਕ ਕਿਚਨ ਤੇ ਇੱਕ ਬਾਥਰੂਮ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਊਗਾ। ਇਸ ਤੋਂ ਇਲਾਵਾ ਉਹ ਕਿਰਾਏ ਤੇ ਨਹੀਂ ਦੇ ਸਕਦਾ। ਔਰ ਜਦੋਂ ਉਹ ਜਾਣਗੇ ਤਾਂ ਉਹ ਡਿਕਲੇਅਰ ਕਰਕੇ ਜਾਣਗੇ ਕਿ ਸਾਡੀ ਵੋਟ ਬਣੀ ਹੈ ਇੱਥੇ ਜਾਂ ਨਹੀਂ, ਸਾਡਾ ਆਧਾਰ ਕਾਰਡ ਬਣਿਆ ਹੈ ਜਾਂ ਨਹੀਂ। ਜੇ ਉਹ ਨਹੀਂ ਕਰਨਗੇ ਇਨਫੋਰਮ ਤਾਂ ਇਹ ਕ੍ਰਿਮੀਨਲ ਆਫੈਂਸ ਹੋਊਗਾ। ਔਰ ਜਿਹੜਾ ਲੈਂਡਲੋਰਡ ਹੈ ਉਹਦਾ ਇਹ ਡਿਊਟੀ ਹੈ ਕਿ ਜਿਵੇਂ ਰਜਿਸਟਰਡ ਹੋਇਆ ਸੀਗਾ ਪਹਿਲਾਂ ਆਪਦਾ ਕੰਟਰੈਕਟ, ਉਹ ਜਾ ਕੇ ਅਥਾਰਟੀਜ਼ ਨੂੰ, ਜਿਹਦੇ ਚ ਪੁਲਿਸ ਵੀ ਆਉਂਦੀ ਹੈ, ਇਨਫੋਰਮ ਕਰੇ ਕਿ ਇਹ ਲੋਕ ਚਲੇ ਗਏ ਨੇ ਇੱਥੋਂ, ਔਰ ਇੱਥੋਂ ਚਲੇ ਗਏ ਨੇ ਮੀਨ ਉਹਨਾਂ ਦੀ ਵੋਟ ਨਹੀਂ ਰਹਿਣੀ ਚਾਹੀਦੀ ਉੱਥੇ, ਆਧਾਰ ਕਾਰਡ ਦਾ ਐਡਰੈਸ ਨਹੀਂ ਰਹਿਣਾ ਚਾਹੀਦਾ। ਹੁਣ ਇਹ ਦੋਨੇ ਚੀਜ਼ਾਂ ਸਟੇਟ ਗਵਰਨਮੈਂਟ ਦੇ ਥੱਲੇ ਨਹੀਂ ਆਉਂਦੀਆਂ ਗੀਆਂ, ਇੱਕ ਇਲੈਕਸ਼ਨ ਕਮਿਸ਼ਨ ਦੇ ਥੱਲੇ ਹੈ, ਇੱਕ ਸੈਂਟਰ ਗਵਰਨਮੈਂਟ ਦੇ ਥੱਲੇ ਹੈ, ਲੇਕਿਨ ਉਹਨਾਂ ਦੇ ਰਿਪਰੈਜ਼ੈਂਟੇਟਿਵ ਇੱਥੇ ਹੁੰਦੇ ਨੇ, ਉਹਨਾਂ ਨੂੰ ਇਨਫੋਰਮ ਕੀਤਾ ਜਾਵੇ।
ਉਹਨਾਂ ਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਵੋਟ ਵਾਲਾ ਇੱਕ ਸਾਡੇ ਆਫੀਸਰ, ਕਿਹੜਾ ਆਫੀਸਰ ਹੁੰਦਾ ਸਿੱਧੂ ਸਾਹਿਬ? ਇਲੈਕਟੋਰਲ ਆਫੀਸਰ ਹੁੰਦਾ, ਉਹਨੂੰ ਇਨਫੋਰਮ ਕੀਤਾ ਜਾਵੇ ਕਿ ਇਹ ਬੰਦੇ ਇਸ ਐਡਰੈਸ ਤੋਂ ਚਲੇ ਗਏ ਨੇ। ਇਟ ਮੀਨ ਉਹ ਅੱਗੇ ਆਪ ਦੀ ਕਾਰਵਾਈ ਕਰੇ ਔਰ ਉਹ ਵੋਟ ਨੂੰ ਡਿਲੀਟ ਕਰਾਇਆ ਜਾਵੇ। Same thing with Aadhaar card, ਉਹ ਉਹਦੇ ਕੰਸਰਨਡ ਆਫੀਸਰ ਨੂੰ ਇਨਫੋਰਮ ਕਰੇ ਔਰ ਉਹ ਆਫੀਸਰ ਉੱਪਰ ਸੈਂਟਰ ਗਵਰਨਮੈਂਟ ਨੂੰ ਇਨਫੋਰਮ ਕਰੇ, ਤਾਂ ਜੋ ਇਹ ਚੀਜ਼ਾਂ ਰਿਕਾਰਡ 'ਚ ਰਹਿਣ। ਔਰ ਉਸ ਤੋਂ ਵੀ ਜ਼ਰੂਰੀ, ਜਦੋਂ ਪੁਲਿਸ ਵੈਰੀਫਿਕੇਸ਼ਨ ਕਰੇ, ਉਹਨਾਂ ਦੇ ਇੱਥੋਂ ਦੇ ਬਣੇ ਕਿਸੇ ਵੀ ਡਾਕੂਮੈਂਟ ਦੇ ਨਾਲ ਜੇ ਉਹ ਡੋਮਿਸਾਈਲ ਨਹੀਂ ਗਏ ਇੱਥੋਂ ਦੇ, ਤਾਂ ਉਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੀ ਵੈਰੀਫਿਕੇਸ਼ਨ ਹੋਵੇ, ਕਿਉਂਕਿ ਜੇ ਨਹੀਂ ਹੋਊਗੀ ਤਾਂ ਕੋਈ ਵੀ ਕਤਲ ਕਰੋ, ਕੋਈ ਵੀ ਕ੍ਰਾਈਮ ਕਰੋ, ਤੁਸੀਂ ਇੱਥੋਂ ਸਿਨੇ ਫੈਮਿਲੀ ਕਿਤੇ ਵੀ ਚਲੇ ਜਾਓ, ਤੁਹਾਨੂੰ ਕੌਣ ਭਾਲੂਗਾ ਵੀ? ਬੜੇ ਕੇਸ ਨੇ ਜਿਨ੍ਹਾਂ ਦੀਆਂ ਉਦਾਹਰਨਾਂ ਸਾਡੇ ਕੋਲੇ ਨੇ, ਜਿਨ੍ਹਾਂ ਦੇ ਵਿੱਚ ਕਤਲ ਕੀਤਾ, ਕੋਈ ਕ੍ਰਾਈਮ ਕੀਤਾ, ਵਿਦ ਫੈਮਿਲੀ ਗੋ, ਗਾਇਬ। ਹੁਣ ਤੁਸੀਂ ਕਿੱਥੇ ਭਾਲੂਗੇ? ਦੇਸ਼ ਦੇ ਕਿਹੜੇ ਹਿੱਸੇ 'ਚ ਹੈ ਜਾਂ ਦੇਸ਼ ਤੋਂ ਬਾਹਰ ਨੇਪਾਲ ਜਾਂ ਕਿਤੇ ਹੋਰ ਚਲੇ ਗਏ ਨੇ। ਸੋ ਇਹ ਜ਼ਰੂਰੀ ਹੈ, ਅਤੀ ਜ਼ਰੂਰੀ ਹੈ, ਕਿਉਂਕਿ ਪੰਜਾਬ ਦਾ ਕੋਈ ਬੰਦਾ ਕ੍ਰਾਈਮ ਕਰੂਗਾ ਤਾਂ ਉਹਦੀ ਫੈਮਿਲੀ ਦਾ ਆਪਾਂ ਨੂੰ ਪਤਾ, ਆਪਾਂ ਉਹਨੂੰ ਫੜ ਸਕਦੇ ਹਾਂ। ਸੋ ਇਹ ਅਤੀ ਜ਼ਰੂਰੀ ਹੈ ਕਿ ਲੈਂਡਲੋਰਡ ਇਸ ਗੱਲ ਨੂੰ ਯਕੀਨੀ ਬਣਾਊਗਾ, ਜੇ ਦੋਨਾਂ ਦੇ ਵਿੱਚ, ਕਿਰਾਏਦਾਰ ਦੇ ਵਿੱਚ ਤੇ ਲੈਂਡਲੋਰਡ ਦੇ ਵਿੱਚ, ਇਹਨਾਂ ਫਾਰਮੈਲਿਟੀਆਂ ਨੂੰ ਫੋਲੋ ਨਹੀਂ ਕਰੂਗਾ, ਉਹਨਾਂ ਤੇ ਕ੍ਰਿਮੀਨਲ ਆਫੈਂਸ ਲੱਗੂਗਾ। ਉਹ ਕਿਹੜਾ ਲੱਗ ਸਕਦਾ, ਕਿਹਦੇ ਤਹਿਤ ਲੱਗ ਸਕਦਾ, ਉਹ ਸਿੱਧੂ ਸਾਹਿਬ ਦੱਸ ਦੇਣਗੇ। ਅਗਲੀ ਗੱਲ ਆਪਾਂ ਕਰਦੇ ਹਾਂ ਕਿ ਐਗਰੀਕਲਚਰ ਰਿਫਾਰਮ, ਪੰਜਾਬ ਦੇ ਵਿੱਚ ਇੱਕ ਸਭ ਤੋਂ ਵੱਡਾ ਮਸਲਾ ਇਹ ਹੈ ਕਿ ਸਾਡੇ ਕੋਲੇ ਬਹੁਤ ਥੋੜੀ ਜੀ ਜ਼ਮੀਨ ਹੈ ਔਰ ਇਹ ਸੂਬਾ ਹੈ ਜਿਹੜਾ ਉਹ ਐਗਰੀਕਲਚਰਲ ਸਟੇਟ ਹੈ। ਜੇ ਉਹ ਜ਼ਮੀਨ ਹੀ ਨਾ ਰਹੀ ਤਾਂ ਅਸੀਂ ਕਰਾਂਗੇ ਕੀ? ਉਹਦੇ ਵਿੱਚ ਅਸੀਂ ਇੱਕ ਚੀਜ਼ ਪ੍ਰਪੋਜ਼ ਕਰ ਰਹੇ ਹਾਂ ਕਿ ਐਗਰੀਕਲਚਰ ਲੈਂਡ ਸਿਰਫ ਐਗਰੀਕਲਚਰਿਸਟ ਹੀ ਖਰੀਦ ਸਕਦਾ ਹੈ, ਜਿਵੇਂ ਕਿ ਆਲਰੇਡੀ ਇਹ 118 ਸੈਕਸ਼ਨ ਹੀ ਹੈ ਨਾ ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ ਨੇ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ, ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ ਪੰਜਾਬ ਦਾ ਡੋਮਿਸਾਈਲ ਹੋਣਾ ਚਾਹੀਦਾ ਬੰਦਾ।
ਉਹ ਬੰਦਾ ਪੰਜਾਬ ਦਾ ਡੋਮਿਸਾਈਲ ਹੋਣਾ ਚਾਹੀਦਾ ਹੈ। ਜਿਹੜਾ ਵੀ ਬੰਦਾ ਐਗਰੀਕਲਚਰਿਸਟ ਹੈ, ਜੋ ਇੱਥੇ ਐਗਰੀਕਲਚਰ ਦੀ ਜ਼ਮੀਨ ਲੈਣਾ ਚਾਹੁੰਦਾ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ, ਬਲਕਿ ਰਾਜਸਥਾਨ ਦਾ ਤਾਂ ਇਦੋਂ ਵੀ ਸਖਤ ਹੈ ਕਾਨੂੰਨ ਅਸੀਂ ਜੋ ਪ੍ਰਪੋਜ਼ ਕਰ ਰਹੇ ਹਾਂ। ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ ਪੰਜਾਬ ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ, if they buy agriculturist land. I think ਇਹ ਗੱਲ ਕਲੀਅਰ ਹੋ ਗਈ ਹੈ ਤੁਹਾਨੂੰ। ਅਗਲੀ ਗੱਲ ਤੇ ਆ ਜਾਂਦੇ ਆ ਕਿ ਜਿਹੜੀ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਲੈਂਡ ਹੈ ਪੰਜਾਬ ਦੀ, ਸਰਕਾਰੀ ਸਕੀਮਾਂ 'ਚ ਇਹਦੇ ਵਿੱਚ, ਜਿਵੇਂ ਕਿ ਸਾਡੇ ਗਮਾਡਾ ਹੈ ਇੱਥੇ, ਐਂ ਲੁਧਿਆਣੇ 'ਚ ਕੀ ਕਹਿੰਦੇ ਆ, ਗਲਾਡਾ ਕਹਿੰਦੇ ਆ, ਐ ਹਰ ਜਗ੍ਹਾ ਤੇ ਇਹਨਾਂ ਜ਼ਮੀਨਾਂ ਇਹ ਜਿਹੜੇ ਬੈਨੀਫਿਟ ਦਿੰਦੇ ਨੇ, ਜਦੋਂ ਪਲਾਟਸ ਦਿੰਦੇ ਨੇ, ਉਹ ਸਿਰਫ ਔਰ ਸਿਰਫ ਇੱਥੋਂ ਦੇ ਡੋਮਿਸਾਈਲ ਨੂੰ ਦਿੱਤੇ ਜਾਣ। ਕਲੀਅਰ ਕੱਟ ਇੱਥੋਂ ਦੇ ਡੋਮਿਸਾਈਲ ਨੂੰ ਦਿੱਤੇ ਜਾਣ ਉਹ ਬੈਨੀਫਿਟਸ, ਇੱਥੋਂ ਦੇ ਇਹੋ ਜਿਹੇ ਲੋਕਾਂ ਦਾ ਹੱਕ ਆ ਉਹਨਾਂ ਤੇ। ਔਰ ਇੱਕ ਹੋਰ ਚੀਜ਼, ਜਿਵੇਂ ਮੈਂ ਪਹਿਲਾਂ ਹੀ ਕਿਹਾ ਤੁਹਾਨੂੰ ਕਿ ਸਰਕਾਰਾਂ ਨੂੰ ਜੋ ਕੰਮ ਕਰਨੇ ਚਾਹੀਦੇ ਆ, ਉਹ ਅਸਲ ਕੰਮ ਤਾਂ ਨਹੀਂ ਕਰਦੇ, ਬਕਵਾਸ ਕੰਮ ਜ਼ਰੂਰ ਕਰਦੇ ਨੇ। 2020 ਦੇ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਨੇ ਇੱਕ ਸਲਮਸ ਨੂੰ ਲੈ ਕੇ ਇੱਕ ਐਕਟ ਲੈ ਕੇ ਆਏ ਸੀਗੇ। ਉਹਦੇ ਚ ਉਹਨਾਂ ਨੇ ਕੀ ਕਿਹਾ ਸੀ ਕਿ ਜਿਹੜੇ ਵੀ ਬੰਦੇ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਚੁੱਕੇ ਨੇ, ਉਹਨਾਂ ਦੀ ਉਹ ਜ਼ਮੀਨ ਮੰਨ ਲਈ ਜਾਊਗੀ ਤੇ ਜੇ ਅਸੀਂ ਉੱਥੋਂ ਉਹਨਾਂ ਨੂੰ ਹਟਾਉਣਾ ਤਾਂ ਅਸੀਂ ਉਹਨਾਂ ਦੇ ਬਰਾਬਰ ਦੀ ਜ਼ਮੀਨ ਕਿਤੇ ਹੋਰ ਪ੍ਰੋਵਾਈਡ ਕਰਾ ਦਿਆਂਗੇ। ਅਸੀਂ ਸਿਰਫ ਇਹਦੇ 'ਚ ਇਹ ਕਹਿਣਾ ਚਾਹੁੰਦੇ ਹਾਂ ਕਿ ਪਹਿਲੀ ਗੱਲ ਇਹਦੇ 'ਚ ਇੱਕ ਅਮੈਂਡਮੈਂਟ ਕੀਤੀ ਜਾਵੇ ਕਿ ਜਿਹੜੇ ਵੀ ਦਿੱਤੀ ਗਈ ਹੈ ਜਾਂ ਦਿੱਤੀ ਜਾਊਗੀ, ਉਹ ਸਿਰਫ ਪੰਜਾਬ ਦੇ ਡੋਮਿਸਾਈਲ ਬੰਦੇ ਹੋਣੇ ਚਾਹੀਦੇ ਨੇ। ਡੋਮਿਸਾਈਲ 'ਚ ਕੋਈ ਵੀ ਹੋ ਸਕਦਾ ਹੈ, ਡੋਮਿਸਾਈਲ ਦੇ ਵਿੱਚ ਕੋਈ ਵੀ ਬੰਦਾ ਹੋ ਸਕਦਾ ਹੈ। ਉਹ ਕੋਈ ਹਿੰਦੂ ਹੋ ਸਕਦਾ ਹੈ, ਉਹ ਸਿੱਖ ਹੋ ਸਕਦਾ, ਉਹ ਮੁਸਲਿਮ ਹੋ ਸਕਦਾ, ਉਹ ਈਸਾਈ ਹੋ ਸਕਦਾ ਔਰ ਉਹ ਕਿਸੇ ਵੀ ਪ੍ਰਾਂਤ ਦਾ ਹੋ ਸਕਦਾ, ਬਟ ਉਹ ਡੋਮਿਸਾਈਲ ਹੋਵੇ। ਹੋਰ ਕਿਸੇ ਬੰਦੇ ਨੂੰ ਇਹ ਜਿਹੜੀ ਸਹਾਇਤਾ ਹੈ ਉਹ ਨਹੀਂ ਮਿਲਣੀ ਚਾਹੀਦੀ। ਔਰ ਇਸ ਤੋਂ ਬਾਅਦ ਆ ਅਮੈਂਡਮੈਂਟ ਕਰਨ ਤੋਂ ਬਾਅਦ ਅਸੀਂ ਪ੍ਰਪੋਜ਼ ਕਰਦੇ ਜਾਂ ਅਸੀਂ ਕਹਿੰਦੇ ਆ ਇਹ ਐਕਟ ਖਤਮ ਕੀਤਾ ਜਾਵੇ। ਸਰਕਾਰੀ ਜ਼ਮੀਨਾਂ ਨੂੰ ਦੱਬਣਾ ਤੇ ਉਹਦੇ ਬਦਲੇ ਹੋਰ ਜ਼ਮੀਨ ਲੈਣੀ, ਮਤਲਬ ਤੁਸੀਂ ਉਤਸ਼ਾਹਿਤ ਕਰ ਰਹੇ ਹੋ ਕਿ ਸਰਕਾਰੀ ਚੀਜ਼ਾਂ ਤੇ ਕਬਜ਼ਾ ਕਰ ਲਓ।
ਇਹ ਗੱਲ ਕਿਉਂ ਕਹਿ ਰਹੇ ਹਾਂ? ਅਸੀਂ ਇਹਨਾਂ ਪਰਿਵਾਰਾਂ ਨਾਲ ਬੈਠ ਕੇ ਜਦੋਂ ਕੁੰਬੜਾ ਕਾਂਡ ਹੋਇਆ ਸੀ, ਡਿਸਕਸ ਕੀਤਾ, ਇਹਨਾਂ ਨੇ ਸਾਨੂੰ ਦੱਸਿਆ ਕਿ ਜੋ ਫੈਸਿਲਿਟੀਜ਼ ਚਾਹੇ ਕਣਕ ਦੇਣ ਦੀ ਹੋਵੇ, ਚਾਹੇ ਆ ਜੋ ਗਮਾਡਾ ਜਾਂ ਜੋ ਵੀ ਕੋਈ ਸਲਮ ਵਾਲੀ, ਉਹ ਇਹਨਾਂ ਵਿਚਾਰਿਆਂ ਨੂੰ ਨਹੀਂ ਮਿਲਦੀਗੀ। ਜਿਹੜੇ ਬਾਹਰੋਂ ਆਏ ਨੇ, ਜੋ ਡੋਮਿਸਾਈਲ ਨਹੀਂ ਗੇ, ਉਹਨਾਂ ਨੂੰ ਮਿਲ ਰਹੀ ਹੈ। ਸੋ ਇਹ ਗਲਤ ਹੈ ਆ ਜੋ ਮੈਂ ਉਹਦਾ ਤੁਹਾਨੂੰ ਪਹਿਲਾਂ ਕਹਿ ਚੁੱਕਿਆ। ਅਗਲੀ ਗੱਲ ਆ ਜਾਂਦੀ ਹੈ ਜਿਹੜੀ ਪੰਜਾਬ ਨਾਲ ਜਾਂ ਪੰਜਾਬੀਆਂ ਨਾਲ ਬਹੁਤ ਜ਼ਰੂਰੀ ਹੈ, ਜੁੜੀ ਹੋਈ ਹੈ, ਜਿਹਦੇ 'ਚ ਸਾਡੀ ਲੈਂਗੁਏਜ ਵੀ ਆ ਜਾਂਦੀ ਹੈ ਪੰਜਾਬੀ, ਕਿ ਪੰਜਾਬੀਆਂ ਨੂੰ ਪੰਜਾਬ ਦੀਆਂ ਜੌਬਸ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ। ਇਹ ਅਤੀ ਜ਼ਰੂਰੀ ਹੈ। ਹੁਣ ਇਹਦੇ 'ਚ ਦੋ ਚੀਜ਼ਾਂ ਨੇ, ਸਰਕਾਰੀ ਜੌਬ ਐਂਡ ਪ੍ਰਾਈਵੇਟ ਜੌਬ। ਸਰਕਾਰੀ ਜੌਬ ਦਾ ਮਸਲਾ ਕੀ ਹੈ ਕਿ ਕੋਈ ਵੀ ਸਟੇਟ ਗਵਰਨਮੈਂਟ ਸਰਕਾਰੀ ਜੌਬ ਦੇ ਮਾਮਲੇ 'ਚ ਰਿਜ਼ਰਵੇਸ਼ਨ ਨਹੀਂ ਦੇ ਸਕਦੀ, ਪਰ ਪ੍ਰਾਈਵੇਟ ਜੌਬ 'ਚ ਆਲਰੇਡੀ ਪ੍ਰਪੋਜ਼ ਕੀਤਾ ਜਾ ਚੁੱਕਿਆ ਹੈ ਕਰਨਾਟਕਾ ਵੱਲੋਂ ਔਰ ਨਾਲ ਨਾਲ ਹਰਿਆਣਾ ਗਵਰਨਮੈਂਟ ਵੱਲੋਂ, ਜਿਹਦਾ ਕਿ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ। ਅਸੀਂ ਵੀ ਕਹਿ ਰਹੇ ਹਾਂ ਕਿ 75% ਰਿਜ਼ਰਵੇਸ਼ਨ ਜੋ ਕਿ ਹਰਿਆਣਾ ਨੇ ਤੇ ਕਰਨਾਟਕਾ ਨੇ ਪ੍ਰਪੋਜ਼ ਕੀਤੀ ਹੈ, ਪੰਜਾਬ ਵਾਲਿਆਂ ਨੂੰ ਵੀ ਪੰਜਾਬ ਗਵਰਨਮੈਂਟ ਦੀਆਂ ਜੌਬਸ ਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਜਾਵੇ, ਜੋ ਇੱਥੋਂ ਦੇ ਡੋਮਿਸਾਈਲ ਹੋਣਗੇ ਔਰ ਨਾਲ ਨਾਲ ਪਹਿਲੀ ਤੋਂ ਲੈ ਕੇ 10ਵੀਂ ਤੱਕ ਪੰਜਾਬੀ ਪੜ੍ਹੇ ਹੋਣਗੇ। ਔਰ ਆਜੋ ਹੁਣ ਸਰਕਾਰੀ ਜੌਬ ਤੇ। ਸਰਕਾਰੀ ਜੌਬ 'ਚ ਅਸੀਂ ਰਿਜ਼ਰਵੇਸ਼ਨ ਤਾਂ ਨਹੀਂ ਦੇ ਸਕਦੇ, ਬਟ ਦੋ ਚੀਜ਼ਾਂ ਕਰ ਸਕਦੇ ਹਾਂ। ਉਹਨਾਂ ਚੋਂ ਇੱਕ ਚੀਜ਼ ਆਲਰੇਡੀ ਹੋ ਰਹੀ ਹੈ ਕਿ ਪੰਜਾਬੀ ਦਾ ਪੇਪਰ ਲਿਆ ਜਾਵੇ। ਉਹਦੇ 'ਚ ਇੱਕੋ ਪ੍ਰੋਬਲਮ ਹੈ ਕਿ ਬਹੁਤ ਹੀ ਰਿਲੈਕਸ ਪੇਪਰ ਹੁੰਦਾ ਹੈ ਔਰ ਨਾਲ ਨਾਲ ਇਹਦਾ ਜਿਹੜਾ ਪਹਿਲੀ ਤੋਂ ਲੈ ਕੇ 10ਵੀਂ ਤੱਕ ਉਹਨੇ ਪੰਜਾਬੀ ਪੜ੍ਹੀ ਹੋਵੇ, ਪੜ੍ਹੀ ਹੋਵੇ ਦਾ ਮਤਲਬ ਮੈਂ ਫਿਰ ਕਲੀਅਰ ਕਰ ਦਿਆਂ, ਨਾਟ ਏ ਮੀਨ that ਕਿ ਪੰਜਾਬੀ ਮੀਡੀਅਮ, ਪੰਜਾਬੀ ਸਬਜੈਕਟ ਦੇ ਤੌਰ ਤੇ ਵੀ ਪੜ੍ਹੀ ਹੋਵੇ ਜਾਂ ਮੀਡੀਅਮ ਦੇ ਤੌਰ ਤੇ ਪੜ੍ਹੀ ਹੋਵੇ, ਇਹ ਅਤੀ ਜ਼ਰੂਰੀ ਹੈ। ਇਹ ਕਨਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਗੱਲ ਕਰ ਰਹੇ ਹਾਂ ਅਸੀਂ ਔਰ ਸਾਰੀ ਉਹ ਗੱਲ ਕਰ ਰਹੇ ਹਾਂ ਜੋ ਬਾਕੀ ਸਟੇਟਾਂ 'ਚ ਹੋ ਰਹੀ ਹੈ। ਔਰ ਇਹ ਚੀਜ਼ ਹੋਣ ਨਾਲ ਤੁਹਾਡੇ ਕ੍ਰਾਈਮ ਤੇ, ਪੰਜਾਬੀਆਂ ਨਾਲ ਇਨਸਾਫ ਤੇ, ਤੁਹਾਡੀ ਲੈਂਗੁਏਜ ਜਿਹੜੀ ਅਸੀਂ ਵਾਰ-ਵਾਰ ਕਹਿੰਦੇ ਸਾਡੀ ਮਾਂ ਬੋਲੀ, ਸਾਡੀ ਮਾਂ ਬੋਲੀ, ਤਾਂ ਮਾਂ ਬੋਲੀ ਦਾ ਸਤਿਕਾਰ ਕਹਿ ਕੇ ਨਹੀਂ ਹੁੰਦਾ, ਕੁਛ ਕਰਕੇ ਹੁੰਦਾ ਹੈ। ਔਰ ਉਹ ਕਰਨ ਦੀ ਜ਼ਿੰਮੇਵਾਰੀ ਕਿਸੇ ਵੀ ਪ੍ਰਾਈਵੇਟ ਇੰਡੀਵਿਜੂਅਲ ਤੋਂ ਜਾਂ ਸੰਸਥਾ ਤੋਂ ਜ਼ਿਆਦਾ ਸਰਕਾਰ ਦੀ ਹੁੰਦੀ ਹੈ। ਸਰਕਾਰ ਨੇ ਕੀ ਕੀਤਾ ਹੁਣ ਤੱਕ? ਬਕਵਾਸ।
ਜਾਂ ਕਹਿ ਲੂੰਗੇ ਨਖਿੱਧ ਕੰਮ, ਜਿੰਨਾ ਪੰਜਾਬ ਅੱਜ ਸਫਰ ਕਰ ਰਿਹਾ, ਚਾਹੇ ਪਾਣੀਆਂ ਦੇ ਮਾਮਲੇ 'ਚ ਹੋਵੇ, ਚਾਹੇ ਸਾਡੇ ਫੈਡਰਲਿਜ਼ਮ ਦੇ ਲੈਵਲ ਤੇ ਹੋਵੇ, ਜਾਂ ਜਿਵੇਂ ਪ੍ਰਵਾਸੀ ਕਿਸੇ ਵੀ ਲੈਵਲ ਤੇ ਕਿਉਂ ਹੋਇਆ? ਕਿਉਂਕਿ ਸਾਡੀ ਗਵਰਨਮੈਂਟ ਨੇ ਆਪਦੀ ਜ਼ਿੰਮੇਵਾਰੀ ਨਿਭਾਈ ਨਹੀਂ ਗੀ। ਅੱਜ ਵੇਖ ਲਓ ਤੁਸੀਂ, ਪਾਣੀਆਂ ਦਾ ਅਸੀਂ ਲੜ ਚੁੱਕੇ, ਪ੍ਰਵਾਸੀਆਂ ਦਾ ਅਸੀਂ ਸਾਹਮਣੇ ਲੈ ਕੇ ਆ ਰਹੇ ਹਾਂ, ਤਾਂ ਗਵਰਨਮੈਂਟ ਬਦਲੀਆਂ ਕਰਨ ਨੂੰ ਬੈਠੀ ਹੈ। ਨਵੀਂ ਗਵਰਨਮੈਂਟ ਕਹਿ ਰਹੀ ਅਸੀਂ ਸਰਕਾਰ ਬਣਾਉਣੀ ਚਾਹੁੰਦੇ ਹਾਂ, ਤੁਹਾਡਾ ਵਿਜ਼ਨ ਕੀ ਹੈ? ਕੀ ਕੋਈ ਬੰਦਾ ਗਵਰਨਮੈਂਟ ਦਾ ਇੰਨਾ ਸੈਂਸਿਟਿਵ ਇਸ਼ੂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੂਗਾ? ਔਰ ਇਹ ਅਸੀਂ ਬੜੀ ਜ਼ਿੰਮੇਵਾਰੀ ਨਾਲ ਜੋ ਚੀਜ਼ਾਂ ਆਲਰੇਡੀ ਐਗਜ਼ਿਸਟ ਕਰ ਰਹੀਆਂ ਨੇ ਜਾਂ ਬਿਨਾਂ ਚੈਲੰਜ ਤੋਂ ਇਹ ਐਕਟ ਪਾਸ ਹੋ ਸਕਦੇ ਨੇ, ਉਹੀ ਦੱਸ ਰਹੇ ਹਾਂ।